ਤੇ ਕਿਸੇ ਨੂੰ ਕੋਈ ਨਾਰਾਜ਼ਗੀ ਨਾ ਹੋਵੇ ਮੇਰੇ ਨਾਲ।
ਜੀ।
ਸਾਰੇ ਆਪਾਂ ਖੁਸ਼ੀ ਖੁਸ਼ੀ ਜਿਹੜੇ ਹੈਗੇ ਵਿਦਾ।
ਚਲੋ, ਬਾਕੀ ਅਸੀਂ ਤੁਹਾਡੇ ਮੁਲਾਜ਼ਮਾਂ ਨਾਲ ਕਰ ਲੈਂਦੇ ਹਾਂ।
ਜੀ, ਮੈਂ ਸੌਰੀ, ਥੋੜਾ ਜਿਹਾ ਮੈਨੂੰ ਕਾਹਲੀ ਹੈਗੀ ਹੈ।
ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ। ਇੱਕ ਸਾਡੇ ਜਿਹੜਾ ਨਸ਼ੇ ਵਾਲੀ ਗੱਲ ਤੇ ਤਾਂ ਤਕਰੀਬਨ ਸਾਰੀ ਪਿੰਡ ਦੀ ਕਰੀਮ ਬੈਠੀ ਹੈ, ਸਾਡੀ ਇਨੋਵੇਟਿਵ ਕਮੇਟੀ ਆ, ਪਿੰਡ ਦੇ ਪਤਵੰਤੇ ਆ।
ਜੀ।
ਸਾਡੇ ਵੱਲੋਂ ਕਲੀਅਰ ਕੱਟ ਗੱਲ ਹੈ ਵੀ ਸਾਡੇ ਜਿਹੜੇ 13 ਐਮਸੀ ਆ, ਉਹ ਤਾਂ ਕੋਈ ਕਿਸੇ ਦੇ ਮਗਰ ਕੋਈ ਜਾਣਗੇ ਨਾ ਪਹੁੰਚ, ਇਹ ਸਭ
ਆ ਜਾਓ ਸਰ, ਆ ਜਾਓ ਸਰ, ਆ ਜਾਓ।
ਤੇ ਉਹ ਜਾਣਗੇ ਨਹੀਂ, ਅਸੀਂ ਉਹਦੇ ਸੰਬੰਧ ਵਿੱਚ ਵੀ ਸਾਰਾ ਕਰਾਂਗੇ। ਸਾਡੇ ਵੱਲੋਂ ਪੂਰਨ ਸਹਿਯੋਗ ਮਿਲੂਗਾ ਇਸ ਗੱਲ ਤੇ।
ਠੀਕ ਸਰ।
ਤੇ ਜਿੱਥੇ ਵੀ ਤੁਹਾਨੂੰ ਕਿਤੇ ਸਾਨੂੰ ਲੱਗਦਾ ਹੈ ਅਸੀਂ ਤੁਹਾਡੇ ਕੰਮ ਆਵਾਂਗੇ ਤੇ ਤੁਸੀਂ ਆਪਣਾ ਵਰਕ ਕਰਕੇ ਰੱਖੋ। ਦੂਸਰਾ ਇੱਕ ਸਾਡੇ ਲੁੱਟ ਖੋਹ ਦੇ ਮਸਲੇ ਵਿੱਚ NRI Nirmal Singh ਦਾ ਪਰਚਾ ਦਰਜ ਆ।
ਜੀ, ਜੀ।
ਤੇ ਉਹਦੇ ਸੰਬੰਧ ਦੇ ਵਿੱਚ ਤੁਸੀਂ ਬਾਈ ਨੇਮ ਪਰਚਾ ਦੇ ਚੁੱਕੇ ਤੁਹਾਡੇ ਆਉਣ ਤੋਂ ਪਹਿਲਾਂ।
ਜੀ, ਜੀ।
ਤੇ ਉਹਦੇ ਸਾਨੂੰ ਜਿੰਨੀ ਕੁ ਇਨਫੋਰਮੇਸ਼ਨ ਹੈ ਵੀ ਬੰਦੇ ਭੱਜੇ ਹੋਏ ਉਹ ਹਿਮਾਚਲ 'ਚ ਹੈ।
ਜੀ।
ਤੇ ਦੂਸਰਾ ਇੱਕ ਸਾਡੇ ਪੱਤੀ ਭੱਟੀ ਦੇ ਵਿੱਚ ਇੱਕ ਦਿਨ ਲੁੱਟ ਹੋਈ ਹੈ। ਤਿੰਨ ਮਸਲੇ ਤੁਸੀਂ ਮਤਲਬ
ਜਿਹੜੇ ਵੀ ਨਸ਼ੇ ਦਾ ਇੱਥੇ ਵਪਾਰ ਕਰਦੇ ਆ ਜਾਂ ਨਸ਼ਾ ਵੇਚਦੇ ਆ, ਸਾਡੀ ਫਸਟ ਪ੍ਰਾਇਓਰਟੀ ਜਿਹੜੀ ਹੈਗੀ ਆ ਵੀ ਉਹਨਾਂ ਨੂੰ ਜਿਹੜਾ ਕਾਨੂੰਨ ਮੁਤਾਬਕ ਸਜ਼ਾ ਦੇ ਕੇ ਤੇ ਉਹਨਾਂ ਨੂੰ ਜਿਹੜਾ ਹੈਗਾ ਸਲਾਖਾਂ ਦੇ ਪਿੱਛੇ ਭੇਜਣਾ। ਤੇ ਮੈਂ ਇਸ ਨਸ਼ੇ ਖਿਲਾਫ ਜੰਗ ਦੇ ਵਿੱਚ ਜਿਹੜਾ ਤੁਹਾਡਾ ਸਹਿਯੋਗ ਚਾਹੁੰਦਾ ਹਾਂ, ਕਿਉਂਕਿ ਮੈਂ ਜਿੱਦਾਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਮੈਂ ਇਸ ਏਰੀਏ ਤੋਂ ਨਾ ਵਾਕਫ ਹਾਂ, ਮੈਨੂੰ ਹਾਲੇ ਪਤਾ ਨਹੀਂ, ਬਟ ਹੌਲੀ ਹੌਲੀ ਮੈਨੂੰ ਜਿੱਦਾਂ ਪਤਾ ਲੱਗ ਰਿਹਾ, ਅਸੀਂ ਅੱਗੇ ਵੀ ਇਸ ਦਿਨ ਜਿਹੜਾ ਹੈਗਾ ਅਸੀਂ ਦੋ ਤਿੰਨ ਜਿਹੜੇ ਸਮਗਲਰ ਸੀਗੇ ਰਿਨਾਊਂਡ, ਜਿਨ੍ਹਾਂ ਦਾ ਨਾਮ ਕਾਫੀ ਸੀਗਾ, ਉਹ ਬੁੱਕ ਕੀਤੇ ਹੈਗੇ। ਅੱਜ ਵੀ ਸਾਡੀ ਮੁਹਿੰਮ ਚੱਲ ਰਹੀ ਹੈ, ਦੋ ਤਿੰਨ ਬੰਦੇ ਜਿਹੜੇ ਹੈਗੇ ਆ, ਜਿਹੜੇ ਮੇਨ ਚੱਲ ਰਹੇ, ਜਿਨ੍ਹਾਂ ਦਾ ਨਾਮ ਕਾਫੀ ਹੈਗਾ, ਤੇ ਸਾਡੀ ਕੋਸ਼ਿਸ਼ ਹੈਗੀ ਆ ਵੀ ਉਹਨਾਂ ਨੂੰ ਕਾਬੂ ਕਰਕੇ, ਉਹਨਾਂ ਤੋਂ ਰਿਕਵਰੀ ਕਰਕੇ, ਉਹਨਾਂ ਨੂੰ ਜਿਹੜਾ ਹੈਗਾ ਪਰਚਾ ਕੱਟ ਕੇ ਕਾਨੂੰਨ ਮੁਤਾਬਕ ਜਿਹੜੀ ਕਾਰਵਾਈ ਕੀਤੀ ਜਾਵੇ। ਸੋ ਅੱਜ ਵੀ ਜਿਹੜਾ ਹੈਗਾ ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਬਟ ਅਨਫੋਰਚੂਨੇਟਲੀ ਮੈਨੂੰ ਜਾਣਾ ਪੈਣਾ। ਮੈਂ ਤੁਹਾਡੇ ਤੋਂ ਸਮਾਂ ਜਿਹੜਾ ਹੈਗਾ ਮੈਂ ਤੁਹਾਨੂੰ ਘੱਟ ਦੇ ਪਾਊਂਗਾ, ਪਰ ਫਿਰ ਵੀ ਮੈਂ ਤੁਹਾਡੇ ਵਾਸਤੇ ਹਰ ਟਾਈਮ ਹਾਜ਼ਰ ਹਾਂ। ਇੱਕ ਮੈਂ ਆਪਣੀ ਜੌਬ ਦੇ ਤਜਰਬੇ ਦੇ ਵਿੱਚੋਂ ਮੈਂ ਇੱਕ ਚੀਜ਼ ਦੇਖਿਆ ਵੀ ਸਾਡੇ ਕਈ ਵਾਰੀ ਹੁੰਦਾ ਕੋਈ ਨਵਾਂ ਹੁੰਦਾ, ਕਿਸੇ ਦਾ ਤਜਰਬਾ ਘੱਟ ਹੁੰਦਾ। ਜੇ ਬੰਦਾ ਸਾਨੂੰ ਇਨਫੋਰਮੇਸ਼ਨ ਦਿੰਦਾ ਕਿਸੇ ਨਸ਼ੇ ਵਾਲੇ ਦੇ ਖਿਲਾਫ, ਤਾਂ ਉਹ ਕਈ ਵਾਰੀ ਉਹ ਨਾਮ ਜਿਹੜਾ ਹੈਗਾ ਅਗਲੇ ਤੱਕ ਪਹੁੰਚ ਜਾਂਦਾ ਜਾਂ ਕੋਈ ਜਾਣਬੁੱਝ ਕੇ ਵੀ ਦੱਸ ਦਿੰਦੇ ਹੋਣਗੇ, ਹੋ ਸਕਦਾ ਇੱਦਾਂ ਦੇ ਵੀ ਹੈਗੇ ਆ, ਹੋ ਸਕਦੇ। ਬਟ ਸਾਡੀ ਜਿੰਨਾ ਕੁ ਮੇਰੀ ਸਰਵਿਸ ਹੋ ਗਈ ਹੈ, ਮੈਂ ਆਪਦੀ ਸਰਵਿਸ ਦੇ ਦੌਰਾਨ ਇੱਕ ਚੀਜ਼ ਦਾ ਮੈਂ ਬੜੇ ਪ੍ਰਾਊਡ ਨਾਲ ਕਹਿ ਸਕਦਾ ਵੀ ਜੇ ਮੈਨੂੰ ਕਿਸੇ ਨੇ ਕੋਈ ਇਨਫੋਰਮੇਸ਼ਨ ਦਿੱਤੀ ਹੈ ਅੱਜ ਤਾਈਂ ਕਿਸੇ ਸਾਡੇ ਬੰਦੇ ਦਾ, ਕਿਸੇ ਦਾ ਕੋਈ ਨਾਂ ਨਹੀਂ ਕਿਸੇ ਨੂੰ ਪਤਾ ਲੱਗਾ ਵੀ ਕਿ ਇਹਨੇ ਦੱਸਿਆ ਜਾਂ ਨਹੀਂ ਦੱਸਿਆ। ਅਸੀਂ ਉਹਨੂੰ ਆਪਦੇ ਲੈਵਲ ਤੇ ਹੀ ਕਰਕੇ, ਮੈਚੁਰ ਕਰਕੇ ਤੇ ਕਰਦੇ ਹਾਂ, ਆਪਦੇ ਲੈਵਲ ਤੇ ਮੈਚੁਰ ਕਰਕੇ ਜਿਹੜੀ ਉਹ ਜਿਹੜੀ ਹੈਗੀ ਹੈ ਪ੍ਰੋਸੀਡਿੰਗ ਕਰਦੇ ਹਾਂ। ਕਦੇ ਅੱਜ ਤਾਈਂ ਇਸ ਤਰ੍ਹਾਂ ਨਹੀਂ ਹੋਇਆ ਵੀ ਕਿਸੇ ਮੋਹਤਬਰ ਸੱਜਣ ਨੇ, ਕਿਸੇ ਚੰਗੇ ਇਨਸਾਨ ਨੇ ਕੋਈ ਸਾਨੂੰ ਸੂਚਨਾ ਦਿੱਤੀ ਹੋਵੇ ਤੇ ਅਸੀਂ ਉਹਨਾਂ ਨੂੰ ਦੱਸ ਸਕਦੇ ਹਾਂ। ਜਿਹੜੀ ਮੇਰੇ ਵਾਲੀ ਟੀਮ ਹੈਗੀ ਆ, ਅਸੀਂ ਖਾਸ ਕਰਕੇ ਅਸੀਂ ਤੇ ਇਸ ਚੀਜ਼ ਦੇ ਉੱਤੇ ਬਿਲਕੁਲ ਨਹੀਂ ਕਰੀਦਾ। ਇੱਕ ਜਿਹੜੀ ਇਹ ਨਸ਼ਿਆਂ ਦੇ ਖਿਲਾਫ ਜਿੱਦਾਂ ਪੰਜਾਬ ਸਰਕਾਰ ਨੇ ਵੀ ਤਹੱਈਆ ਕੀਤਾ, ਇਹ ਕਾਫੀ ਜ਼ਿਆਦਾ ਸਖਤੀ ਦੇ ਨਾਲ ਵਰਕ ਕਰ ਰਹੀ ਹੈ। ਕਾਫੀ ਜ਼ਿਆਦਾ ਸਖਤੀ ਦੇ ਨਾਲ ਪੰਜਾਬ ਸਰਕਾਰ ਦਾ ਜਿਹੜਾ ਹੈਗਾ ਵਰਕ ਚੱਲ ਰਿਹਾ ਹੈਗਾ। ਤੋ ਅਸੀਂ ਵੀ ਉਹਦੇ ਵਿੱਚ ਇੱਕ ਅਦਨੇ ਸਿਪਾਹੀ ਹੋਣ ਦੇ ਨਾਲ ਜਿਹੜਾ ਹੈਗਾ ਰੋਲ ਅਦਾ ਕਰ ਰਹੇ ਹਾਂ। ਮੈਂ ਤੁਹਾਡੇ ਤੋਂ ਵੀ ਤੁਹਾਡਾ ਵੀ ਸਹਿਯੋਗ ਦੀ ਮੰਗ ਕਰਦਾ ਵੀ ਤੁਸੀਂ ਸਾਨੂੰ ਜਿਹੜਾ ਹੈਗਾ ਕਿਸੇ ਦੇ ਕੋਲ ਵੀ ਕੋਈ ਵੀ ਜਾਣਕਾਰੀ ਹੈਗੀ ਆ, ਫੋਨ ਤੇ ਦੱਸਣ ਵਾਲੀ ਆ ਫੋਨ ਤੇ ਦੱਸ ਦਿਓ, ਮਿਲ ਕੇ ਦੱਸਣ ਵਾਲੀ ਆ ਮਿਲ ਕੇ ਦੱਸ ਦਿਓ। ਪਰ ਮੈਂ ਤੁਹਾਨੂੰ ਇਸ ਚੀਜ਼ ਦੀ ਗਾਰੰਟੀ ਦਿੰਦਾ ਕਿ ਕਿਸੇ ਦਾ ਕੋਈ ਵੀ ਜਿਹੜਾ ਨਾਮ ਹੈਗਾ ਉਹ ਕਿਤੇ ਵੀ ਉਜਾਗਰ ਨਹੀਂ ਹੋਏਗਾ ਵੀ ਸਾਨੂੰ ਫਲਾਂ ਨੇ ਦੱਸਿਆ ਜਾਂ ਫਲਾਂ ਨੇ ਦੱਸਿਆ। ਮੁਲਾਜ਼ਮ ਵਗਦੇ ਪਾਣੀ ਆ। ਮੁੜ ਕੇ ਉੱਥੇ ਇਹ ਜਿਹੜੇ ਹੈਗੇ ਆ, ਇਹ ਥੋੜ੍ਹੀ ਬਦਮਾਸ਼ੀ ਵੀ ਕਰਦੇ, ਬਦਮਾਸ਼ੀ ਟਾਈਪ ਵੀ ਕਰਦੇ ਹੁੰਦੇ ਨਾ ਵੀ ਅਸੀਂ ਤਾਂ ਵੇਚਾਂਗੇ। ਜਿੱਦਾਂ ਕੱਲ੍ਹ ਪਰਸੋਂ ਵੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਜਗਰਾਵਾਂ ਦੀ, ਉਹਦੇ ਵਿੱਚ ਐਸਐਸਪੀ ਸਾਹਿਬ ਜਗਰਾਵਾਂ ਨੇ ਜਿਹੜਾ ਹੈਗਾ ਐਡਾ ਵਧੀਆ ਰੋਲ ਵੀ ਇਮੀਡੀਏਟਲੀ ਪ੍ਰੌਮਪਟ ਐਕਸ਼ਨ ਲੈ ਕੇ ਜਿਹੜੇ ਸਾਰੇ ਹੈਗੇ, ਜਿਹੜੀ ਸਾਰੀ ਫੋਰਸ ਹੈਗੀ ਆ, ਉਹਦਾ ਮੋਰਾਲ ਉੱਪਰ ਚੱਕਿਆ। ਜਿਹੜੇ ਬੰਦੇ ਨਸ਼ਿਆਂ ਦੇ ਖਿਲਾਫ ਲੜਾਈ ਵਿੱਢ ਕੇ ਬੈਠੇ ਆ, ਛੇੜ ਕੇ ਬੈਠੇ ਆ, ਉਹਨਾਂ ਨੂੰ ਵੀ ਇੱਕ ਹੌਸਲਾ ਮਿਲਿਆ ਕਿ ਨਹੀਂ, ਪੁਲਿਸ ਪ੍ਰਸ਼ਾਸਨ ਸਾਡੇ ਨਾਲ ਆ। ਤੇ ਮੈਂ ਤੁਹਾਨੂੰ ਯਕੀਨ ਦਵਾਉਣਾ ਵੀ ਮੈਂ ਤੇ ਮੇਰਾ ਸਟਾਫ ਸਾਰਾ ਜੋ ਵੀ ਜਿੱਦਾਂ ਵੀ ਹੈਗਾ, ਅਸੀਂ ਤੁਹਾਡੇ ਨਾਲ ਆ। ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਸਾਡੇ ਜਿੱਦਾਂ ਕੋਈ ਸਬ ਡਿਵੀਜ਼ਨ ਲੈਵਲ ਤੇ ਜਾਂ ਜ਼ਿਲ੍ਹਾ ਲੈਵਲ ਤੇ ਆਪਰੇਸ਼ਨ ਚੱਲਦੇ ਆ, ਉਹਦੇ ਵਿੱਚ ਹੋ ਸਕਦਾ ਕੋਈ ਮਾੜੀ ਮੋਟੀ ਨਾਰਮਲ ਕੰਮ ਦੇ ਵਿੱਚ ਕੋਈ ਡਿਲੇ ਹੋ ਸਕਦੀ ਹੈ, ਪਰ ਇਹੋ ਜਿਹੇ ਕੰਮ ਦੇ ਵਿੱਚ ਜਾਂ ਸਾਡਾ ਕੋਈ ਇਹ ਕਹੀਏ ਵੀ ਅਸੀਂ ਉਹ ਡਿਲੇ ਨਹੀਂ ਪਾਉਂਦੇ, ਅਸੀਂ ਨਾਲ ਦੀ ਨਾਲ ਹੀ। ਸਾਡਾ ਵੈਸੇ ਵੀ ਮੇਰਾ ਤਾਂ ਮੈਂ ਕੰਮ ਕੰਪਲੀਟ ਕਰਕੇ ਹੀ ਰੱਖਦਾ ਹੁੰਦਾ ਜੀ, ਅਪ ਟੂ ਡੇਟ ਹੀ। ਬਾਕੀ ਕੋਈ ਜਿਹੜਾ ਪਿਛਲਾ ਬੈਕਲੌਗ ਕਲੀਅਰ ਕਰਨ ਨੂੰ ਥੋੜ੍ਹਾ ਬਹੁਤਾ ਸਮਾਂ ਲੱਗ ਹੀ ਜਾਂਦਾ ਜੀ। ਤੇ ਜੋ ਵੀ ਸੀਗਾ, ਜਿੱਦਾਂ ਵੀ ਹੈਗਾ, ਅਸੀਂ ਹਰ ਟਾਈਮ ਸਾਡਾ ਸਹਿਯੋਗ ਦਿਨ ਵੇਲੇ ਰਾਤ ਵੇਲੇ ਅਸੀਂ ਤੁਹਾਡੇ ਨਾਲ ਆ ਜੀ। ਤੇ ਮੈਂ ਇੱਕ ਵਾਰੀ ਤੁਹਾਨੂੰ ਫੇਰ ਬੇਨਤੀ ਕਰਦਾ ਵੀ ਤੁਸੀਂ ਵੀ ਸਾਡਾ ਜਿਹੜਾ ਹੈਗਾ ਨਸ਼ਿਆਂ ਦੇ ਖਿਲਾਫ ਜਿਹੜੀ ਜੰਗ ਹੈਗੀ ਆ, ਇਹਦੇ ਵਿੱਚ ਸਾਡਾ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਤਾਂ ਜੋ ਆਪਾਂ ਜਿਹੜਾ ਹੈਗਾ ਇਸ ਜਿਹੜੀ ਲੜਾਈ ਜਿਹੜੀ ਹੈਗੀ ਆ ਇਹਨੂੰ ਜਿੱਤ ਸਕੀਏ, ਪੰਜਾਬ ਦੀ ਜਵਾਨੀ ਨੂੰ ਬਚਾ ਸਕੀਏ ਤੇ ਸਾਡੇ ਜਿਹੜੇ ਸਰਕਾਰ ਦਾ, ਸੀਐਮ ਸਾਹਿਬ ਦਾ, ਡੀਜੀਪੀ ਸਾਹਿਬ ਦਾ, ਐਸਐਸਪੀ ਸਾਹਿਬ ਜਲੰਧਰ ਦਿਹਾਤੀਆਂ ਦਾ ਜਿਹੜਾ ਵੀ ਉਦੇਸ਼ ਹੈਗਾ ਵਾ, ਉਹਨਾਂ ਨੂੰ ਪੂਰਾ ਕਰ ਸਕੀਏ ਤੇ ਪੂਰਾ ਕਰਕੇ ਤੇ ਜਿਹੜਾ ਹੈਗਾ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਰੰਗਲਾ ਪੰਜਾਬ ਬਣਾ ਸਕੀਏ। Thank you ਜੀ, ਧੰਨਵਾਦ ਜੀ। ਹਾਂ ਸਰ।
ਭੇਜ ਦਿਓ, ਭੇਜ ਦਿਓ, ਭੇਜ ਦਿਓ।
ਹਾਂਜੀ।
ਨਾਲ ਤਾਂ ਇੱਕ ਦੋ ਕੁ ਸਵਾਲ ਲੈ ਲਓ।
ਹੈਂ, ਮੈਂ ਹਾਂ ਲਓ।
ਤਾਂ ਮਿਲਦਾ ਜਾਓ।
ਪਹਿਲੇ ਹੀ ਜਾਣੇ ਕਰੋ ਤੁਸੀਂ।
Thank you, ਧੰਨਵਾਦ ਜੀ ਬਹੁਤ ਬਹੁਤ ਸਾਰਿਆਂ ਦਾ। ਮੈਂ ਖੁਸ਼। ਬਸ ਤੁਸੀਂ ਜਿੰਨਾ ਮੇਰਾ ਸਾਰਾ ਇਹ ਟੀਮ ਨੇ, ਬਿਲਗੇ ਦੀ ਟੀਮ ਨੇ ਸਤਿਕਾਰ ਕੀਤਾ, ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਜਿਹੜੀਆਂ ਆਸਾਂ ਉਮੀਦਾਂ ਤੁਹਾਨੂੰ ਪੁਲਿਸ ਡਿਪਾਰਟਮੈਂਟ ਤੋਂ ਹੈ ਜਾਂ ਮੇਰੇ ਤੋਂ ਹੈ, ਮੈਂ ਉਹਨਾਂ ਤੇ ਖਰਾ ਉਤਰ ਸਕਾਂ। ਤੇ ਮੈਂ ਕੋਸ਼ਿਸ਼ ਕਰੂੰਗਾ ਵੀ ਵਧੀਆ ਕੰਮ ਕਰਕੇ ਵੀ ਇੱਥੋਂ ਜਦੋਂ ਜਾਵਾਂ ਤੇ ਕਿਸੇ ਨੂੰ ਕੋਈ ਨਾਰਾਜ਼ਗੀ ਨਾ ਹੋਵੇ ਮੇਰੇ ਨਾਲ।
ਜੀ।
ਸਾਰੇ ਆਪਾਂ ਖੁਸ਼ੀ ਖੁਸ਼ੀ ਜਿਹੜੇ ਹੈਗੇ ਵਿਦਾ ਹੋਵਾਂਗੇ।
ਚਲੋ, ਬਾਕੀ ਅਸੀਂ ਤੁਹਾਡੇ ਮੁਲਾਜ਼ਮਾਂ ਨਾਲ ਕਰ ਲੈਂਦੇ ਹਾਂ। Thank you.
ਜੀ, ਮੈਂ ਸੌਰੀ, ਥੋੜਾ ਜਿਹਾ ਮੈਨੂੰ ਕਾਹਲੀ ਹੈਗੀ ਹੈ।
ਤਿੰਨ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ। ਇੱਕ ਸਾਡੇ ਜਿਹੜਾ ਨਸ਼ੇ ਵਾਲੀ ਗੱਲ ਤੇ ਤਾਂ ਤਕਰੀਬਨ ਸਾਰੀ ਪਿੰਡ ਦੀ ਟੀਮ ਬੈਠੀ ਹੈ, ਸਾਡੀ ਇਨੋਵੇਟਰ ਕਮੇਟੀ ਆ, ਪਿੰਡ ਦੇ ਪਤਵੰਤੇ ਆ।
ਜੀ।
ਸਾਡੇ ਵੱਲੋਂ ਕਲੀਅਰ ਕੱਟ ਗੱਲ ਹੈ ਵੀ ਸਾਡੇ ਜਿਹੜੇ 13 ਐਮਸੀ ਆ, ਉਹ ਤਾਂ ਕੋਈ ਕਿਸੇ ਦੇ ਮਗਰ ਕੋਈ ਜਾਣਗੇ ਨਾ ਪਹੁੰਚ, ਇਹ ਸਭ
ਆ ਜਾਓ ਸਰ, ਆ ਜਾਓ ਸਰ, ਆ ਜਾਓ।
ਤੇ ਉਹ ਜਾਣਗੇ ਨਹੀਂ, ਅਸੀਂ ਉਹਦੇ
ਨੂੰ ਵੀ ਦੇਖਣਾ ਪੈਣਾ ਹੈ, ਹੁਣ ਤਾਂ ਉੱਤੋਂ ਵੀ ਆਰਡਰ ਹੋ ਗਿਆ।
ਇੱਕ ਚੀਜ਼ ਮੈਂ ਦੇਖੋ ਸਾਰਿਆਂ ਨੂੰ,
ਅਸੀਂ ਤਾਂ ਇਹ ਕਹਿੰਦੇ ਆ ਵੀ ਲੜਕੀਆਂ ਜਦੋਂ ਆਉਂਦੀਆਂ ਨਾ, ਉਦੋਂ ਭੀੜ ਵੱਜਦੀ ਆ, ਜਾਂ ਜਦੋਂ ਪੜ੍ਹਨ ਜਾਂਦੀਆਂ ਉਦੋਂ ਵੱਜਦੀ।
ਨਹੀਂ, ਉਹ
ਮਨ ਚਲੇ ਟਾਈਪ ਇਹਨਾਂ ਦੇ ਚੌਂਕਾਂ 'ਚ ਖੜਦੇ, ਪੱਤੀ ਭੋਜਾ ਤੇ ਪੱਤੀ ਬੱਗਾ 'ਚ, ਹਨਾ?
ਹਰ ਕਿਸੇ ਨੂੰ
ਤੇ ਜਾਂ ਹੋਰ ਇੱਥੇ ਤੇ ਵਿਹਲੜ ਜਿਹੜੇ ਚੌਂਕਾਂ 'ਚ ਖੜਦੇ ਆ। ਆਹੋ, ਜਿਹੜੇ ਇਹ ਮਨ ਚਲੇ ਟਾਈਪ ਆ ਨਾ, ਇਹਨਾਂ ਨੂੰ ਥੋੜਾ ਜਿਹਾ ਹੋ ਜਾਏ। ਇੱਕ ਚੀਜ਼ ਦੇਖੋ ਜੀ, ਆਪਾਂ ਹੁਣ ਸਾਰੇ ਪਿੰਡ ਦੇ ਜਿਹੜੇ ਆ ਜ਼ਿੰਮੇਵਾਰ ਬੰਦੇ ਆ, ਮਾਸਟਰ ਜੀ, ਸਾਰੇ ਆਪਾਂ ਜ਼ਿੰਮੇਵਾਰ ਆ। ਇੱਕ ਚੀਜ਼ ਆ ਵੀ ਆਪਣੇ ਆਪਣੇ ਜਿੱਥੇ ਜਿੱਥੇ ਸੁੱਖ ਸਾਂਝ ਆ, ਆਪਣੇ ਘਰਾਂ ਦੇ ਨਿਆਣੇ ਆ, ਧੀਆਂ ਭੈਣਾਂ ਵੀ, ਬੱਚੀਆਂ ਵੀ ਆਪਣੀਆਂ ਹੀ ਆ। ਜਿਹੜੇ ਚੌਂਕਾਂ ਚੌਂਕਾਂ 'ਚ ਵਿਹਲੜ ਖੜਦੇ ਆ, ਉਹਨਾਂ ਨੂੰ ਆਪਣੇ ਤੌਰ ਤੇ ਆਪਾਂ ਕਹਿ ਦਈਏ, ਜਦੋਂ ਫਿਰ ਪੁਲਿਸ ਨੇ ਆਣ ਕੇ ਆਪਣੀ ਸਖਤੀ ਵਰਤਣੀ ਆ, ਤਾਂ ਫਿਰ ਆਪਣੇ ਵਿੱਚੋਂ ਕੋਈ ਬੰਦਾ ਇਸ ਗੱਲ ਤੇ ਇਤਰਾਜ਼ ਨਾ ਕਰੇ। ਠੀਕ ਹੈ, ਸਵੇਰੇ ਸ਼ਾਮ ਆਪਣਾ ਪੜ੍ਹਨ, ਕੰਮ ਕਰਨ, ਕਿਤੇ ਕਿੱਤੇ ਲੱਗਣ, ਹਨਾ? ਚੌਂਕਾਂ 'ਚ ਖੜਨਾ, ਉਹ ਤਾਂ ਕੋਈ ਗੱਲ ਹੈ ਨਹੀਂ ਨਾ। ਤੇ ਫਿਰ ਇਹ ਚੀਜ਼ ਦਾ ਵੀ ਕਰੀਏ, ਪੁਲਿਸ ਨੂੰ ਆਪਾਂ ਨੂੰ ਵੀ ਸਾਥ ਦੇਣਾ ਪੈਣਾ। ਇਹ ਨਾ ਹੋਵੇ ਪੁਲਿਸ ਆ ਕੇ ਸਖਤੀ ਕਰੇ ਤਾਂ ਆਪਣੇ ਵਿੱਚੋਂ ਕੋਈ ਕਹੇ, ਲੈ ਵੀ ਸਾਡੇ ਮੁੰਡੇ ਨੂੰ ਕਿਉਂ ਕਹਿ ਦਿੱਤਾ, ਤਾਂ ਸਾਡੇ ਮੁੰਡੇ ਨੂੰ ਫਲਾਣੇ ਨੂੰ ਛੁਡਾ ਕੇ ਦਿਓ। ਇਦਾਂ ਨਾ ਕੋਈ ਹੋਣੀ ਚਾਹੀਦੀ ਗੱਲ।
ਇਹ ਜਦ ਗੱਲ ਕਹਿੰਦੇ ਆ ਤਾਂ ਉਹ ਕਹਿੰਦੇ ਤੁਹਾਨੂੰ ਕੀ, ਉਹ ਇਹ ਕਹਿੰਦੇ ਆ।
ਚਲੋ ਤੁਸੀਂ ਨਾ ਕਹੋ, ਜਿਹੜਾ ਤੁਹਾਡਾ ਸੁਣਦਾ ਆ ਆਪਣੇ ਨੂੰ ਕਹਿ ਲਓ। ਆਪਾਂ ਆਪਣਾ ਜਿਹੜਾ ਹੁੰਦਾ ਉਹਨੂੰ ਕਹਿ ਦਿਓ, ਠੀਕ ਹੈ ਨਾ? ਜਿਹੜਾ ਨਹੀਂ ਸੁਣਦਾ ਉਹਨੇ ਆਪੇ ਸੁਣਾ ਲੈਣੀ ਆ। ਮੇਰਾ ਤੁਹਾਨੂੰ ਕਹਿਣ ਦਾ ਮਤਲਬ ਹੈ ਵੀ ਜਦੋਂ ਅਸੀਂ ਪੁਲਿਸ ਨੇ ਸੁਣਾਉਣੀ ਆ ਤਾਂ ਫਿਰ ਆਪਾਂ ਨਾ ਫਿਰ ਮਾੜੇ ਬੰਦੇ ਦੇ ਮਗਰ ਕੋਈ ਫੋਨ ਕਰੀਏ ਜਾਂ ਕਹੀਏ।
ਮਾਂ ਦੀ ਗੱਲ ਨਾਲ ਕਹਿੰਦੇ ਪਿੱਛੇ ਬਹੁਤ।
ਠੀਕ ਹੈ ਪ੍ਰਮੋਦ ਜੀ, ਤੁਹਾਡਾ? ਹਾਂਜੀ, ਅਸੀਂ ਬਾਕੀ ਆਪਣੀ ਕਰ ਲੈਂਦੇ ਹਾਂ।
ਵੈਸੇ ਜ਼ਿਆਦਾ ਬਾਹਰਲੇ ਪਿੰਡਾਂ ਦੇ ਜ਼ਿਆਦਾ ਹੁੰਦੇ।
ਠੀਕ ਹੈ ਜੀ।
ਉਹ ਲੱਗ ਜਾਣਾ। ਓਕੇ, thank you. Sarjeet ਨੂੰ ਸੱਦ ਲਓ।